ਤਿਸ ਤੋਂ ਪਹਿਲਾਂ ਜਦੋਂ ਜੁਨਦਾ ਕਮੇਟੀ ਬਣੀ ਉਹ ਫੋਟ ਲੱਗਦਾ ਹੋਣ ਕਾਰਨ ਉਸ ਤੋਂ ਬਾਅਦ ਮੈਂ ਇਹ ਫੈਸਲਾ ਕਰ ਲਿਆ ਸੀ ਕਿ ਇਸ ਲੀਡਰਸ਼ਿਪ ਦੀ ਡਿਵਾਈਸ ਚ ਕੰਮ ਨਹੀਂ ਕਰਨਾ। ਲੇਕਿਨ ਬਿਲਕੁਲ ਰਸਤਾ ਕੋਈ ਨਹੀਂ ਸੀਗਾ ਰਾਜਨੀਤੀ ਛੱਡਣ ਤੋਂ ਬਿਨਾਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਛੱਡਣਾ ਨਹੀਂ ਸੀ ਹੋਰ ਕਿਸੇ ਪਾਸੇ ਜਾਣਾ ਨਹੀਂ ਸੀ ਜਿਸ ਪਾਰਟੀ ਕਰਕੇ ਹੋਵੇ। ਲੱਖਾਂ ਦੀ ਗੰਟੀ ਦੇ ਵਿੱਚ ਤਕਰੀਬਨ 15,64,000 ਜਿਹੜੇ ਸਾਡੀ ਦੀ ਮੈਂਬਰਸ਼ਿਪ ਫ੍ਰੀ ਪਰਚੀ ਜਾ ਚੁੱਕੀ ਆ ਤੇ 7 ਲੱਖ ਦੀ ਹੋਰ ਡਿਮਾਂਡ ਆ ਹਜੇ ਆ। ਅਸਰਤ ਵੱਲੋਂ ਸਾਰਿਆਂ ਨੂੰ ਫਤਿਹ ਬਣਾਉਣਾ ਵਾਲੀ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਸੋ ਅੱਜ ਸਮੁੱਚੀ ਸੰਗਤ ਦੇ ਨਾਲ ਮੈਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆ ਉਹਦੇ ਸੰਬੰਧੀ ਤੁਹਾਡੇ ਨਾਲ ਵਿਚਾਰ ਵਟਾਦਰਾ ਕਰਨ ਦੇ ਲਈ ਤੁਹਾਡੇ ਰੂਪ ਰੂਪ ਹੋਇਆ ਕਿ 2 ਦਸੰਬਰ ਨੂੰ ਸ਼੍ਰੀ ਕਾਲਕਟਖ ਸਾਹਿਬ ਵੱਲੋਂ ਇੱਕ ਹੁਕਮਨਾਮਾ ਪੰਜ ਸਿੰਘ ਸਾਹਿਬਾਨ ਵੱਲੋਂ ਜਾਰੀ ਹੋਇਆ ਸੀ ਉਹ ਹੁਕਮਨਾਮਾ ਮੇਰੇ ਹੱਥ ਦੇ ਵਿੱਚ ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ ਅ ਇਹ ਲਿਖਿਆ ਗਿਆ ਸੀ ਹੁਕਮਨਾਮੇ ਦੇ ਵਿੱਚ ਕਿ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਕੌਮ ਦੀ ਰਾਜਸੀ ਗਵਾਹੀ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗਮਨੀ ਡਿਊਟੀ ਲਈ ਜਾਂਦੀ ਹੈ ਕਿ ਉਹ ਸ਼ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬੋਗਸ ਨਾ ਹੋਵੇ ਆਧਾਰ ਕਾਰਡ ਦੀ ਕਾਪੀ ਸਿਹਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਦੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਹੋਰ ਉਹਦੇ ਦਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਇਸ ਇਸ ਕਮੇਟੀ ਵਿੱਚ ਹੇਠ ਲਿਖੇ ਅਨੁਸਾਰ ਮੈਂਬਰ ਸ਼ਾਮਿਲ ਕੀਤੇ ਗਏ ਸੱਤ ਮੈਂਬਰ ਸ਼ਾਮਿਲ ਕੀਤੇ ਗਏ ਸੀ ਸਭ ਤੋਂ ਪਹਿਲਾਂ ਤਾਂ ਮੈਂ ਕਲੀਅਰ ਕਰਦਣਾ ਚਾਹੁੰਦਾ ਵੀ ਨਿਗਰਾਨ ਕਮੇਟੀ ਦੀ ਵਾਰ-ਵਾਰ ਜਿਹੜੇ ਇਕ ਤਰ੍ਹਾਂ ਦੇ ਵੱਲੋਂ ਗੱਲ ਕੀਤੀ ਜਾ ਰਹੀ ਆ ਵੀ ਇਹਦੇ ਵਿੱਚ ਨਿਗਰਾਨ ਸ਼ਬਦ ਸੋ ਕਿੱਥੇ ਆ ਮੈਂ ਦੁਬਾਰਾ ਫਿਰ ਤੇ ਪੜ੍ਹ ਕੇ ਸੁਣਾ ਦੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਕਾਰ ਸਿੱਖ ਪੰਥ ਦੀ ਰਾਜਸੀ ਗਵਾਹੀ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸਭਾ ਵੱਲੋਂ ਰੇਟ ਲੇ ਕੇ ਅਨੁਸਾਰ ਅਗੋਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬੋਗਸ ਨਾਮ ਦੇ ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਦੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਹੀਨਿਆਂ ਦੇ ਅੰਦਰ ਅੰਦਰ ਪ੍ਰਧਾਨ ਦੇ ਹੋਰ ਉਹਦੇ ਤਰ੍ਹਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਸੋ ਇਹ ਮੈਂ ਦਵਾ ਦੋ ਵਾਰ ਤੁਹਾਨੂੰ ਪੜ੍ਹ ਕੇ ਸੁਣਾਇਆ ਵੀ ਕਿਸੇ ਵੀ ਅ ਇਲਾਕਾ ਨਿਵਾਸੀ ਜਿਹੜੇ ਸਾਡੇ ਪੰਜਾਬ ਨਿਵਾਸੀ ਜਾਂ ਦੁਨੀਆਂ ਵਿੱਚ ਇੱਥੇ ਵੀ ਸਿੱਖ ਬੈਠੇ ਨੇ ਕਿਸੇ ਵੀ ਪੰਜਾਬੀ ਨੂੰ ਸ਼ੰਕਾ ਨਾ ਰਹੇ ਜੀ ਉਹ ਦੇਖੋ ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਤਕਰੀਬਨ 3 ਸਾਲ ਤੋਂ 3 ਸਾਲ ਪਹਿਲਾਂ ਜਦੋਂ ਝੁੰਡਾ ਕਮੇਟੀ ਬਣੀ ਉਹ ਰਿਪੋਰਟ ਲਾਗੂ ਨਾ ਹੋਣ ਕਾਰਨ ਉਸ ਤੋਂ ਬਾਅਦ ਮੈਂ ਫੈਸਲਾ ਕਰ ਲਿਆ ਸੀ ਕਿ ਇਸ ਲੀਡਰਸ਼ਿਪ ਦੀ ਗਵਾਹੀ ਚ ਕੰਮ ਨਹੀਂ ਕਰਨਾ ਤੇ ਤਿੰਨ ਸਾਲਾਂ ਤੋਂ ਮੈਂ ਜਿਹੜੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਲਾਭੇ ਹੋ ਕੇ ਘਰ ਬੈਠਾ ਸੀ ਸਿਰਫ ਪਾਰਲੀਮੈਂਟ ਦੇ ਵਿੱਚ ਕੈਂਡੀਡੇਟ ਦੀ ਮਦਦ ਕੀਤੀ ਕਿਉਂਕਿ ਮੈਂ ਨਹੀਂ ਕਹਣਾ ਚਾਹੁੰਦਾ ਇਹਨਾਂ ਨੇ ਬਦਲ ਨਹੀਂ ਕੀਤੀ। ਲੇਕਿਨ ਮੇਰੇ ਕੋਲ ਰਸਤਾ ਕੋਈ ਨਹੀਂ ਸੀਗਾ ਰਾਜ ਦੀ ਛੱਡਣ ਤੋਂ ਬਿਨਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਣਾ ਨਹੀਂ ਸੀ ਹੋਰ ਕਿਸੇ ਪਾਸੇ ਜਾਣਾ ਨਹੀਂ ਸੀ ਜਿਸ ਪਾਰਟੀ ਕਰਕੇ ਹੋਮ ਸੀ। ਸੋ ਲੇਕਿਨ ਜਿਸ ਦਿਨ ਇਹ ਹੁਕਮਨਾਮਾ ਜਾਰੀ ਹੋਇਆ ਦਾਸ ਦਾ ਨਾਮ ਇਹਦੇ ਵਿੱਚ ਆਇਆ ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਸੱਤ ਮੈਂਬਰ ਚੁਣੇਗੇ ਭਰਤੀ ਲਈ ਦੋ ਸਿਫਾ ਦੇਗੇ ਉਸ ਤੋਂ ਬਾਅਦ ਪੰਜ ਰਹਿ ਗਏ ਸਾਨੂੰ ਪੰਜਾਂ ਨੂੰ ਫਿਰ ਬੁਲਾਇਆ ਗਿਆ ਸਿੰਘ ਸਾਬ੍ਹ ਵੱਲੋਂ ਅਤੇ ਉਹਨਾਂ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਕਿ ਸੱਤ ਚੁਣੇ ਸੀ ਪੂਰੀ ਸੇਕਾਉਂ ਚੋਂ ਪੰਜ ਰਹਿ ਗਏ ਨੇ ਪੰਜੇ ਜਾਣੇ ਕਿ ਤੁਸੀਂ ਕੌਮ ਲਈ ਖੜੋਗੇ ਭਰਤੀ ਆਰੰਭ ਕਰੋ ਤਾਂ ਸਾਡੇ ਕੋਲੇ ਕੋਈ ਵੀ ਮੈਨ ਸਰਦ ਕੋਈ ਸਿੱਖ ਆ ਜਿਹੜਾ ਯੋ ਸ਼੍ਰੀ ਕਾਲਤਖਬ ਦੇ ਹੁਕਮਨਾਮੇ ਤੋਂ ਜਾਂ ਆਦੇਸ਼ ਤੋਂ ਸਿੰਘ ਸਾਹਿਬ ਦੇ ਆਦੇਸ਼ ਤੋਂ ਭੱਜ ਸਕਦਾ ਵਾ ਇਹ ਵੀ ਕਿਹਾ ਗਿਆ ਕਿ ਸਾਨੂੰ ਕਿ ਤੁਸੀਂ ਪੰਜਾਂ ਚੋਂ ਕੋਈ ਵੀ ਆਪਣਾ ਚੇਅਰਮੈਨ ਜਿਹੜਾ ਹੈਗਾ ਪ੍ਰਧਾਨ ਚੁਣ ਸਕਦੇ ਹੋ ਲੇਕਿਨ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਪੰਜ ਪ੍ਰਧਾਨੀ ਦੇ ਸਹਾਦਤ ਅਧੀਨ ਕੰਮ ਕਰਾਂਗੇ ਅਤੇ ਅਸੀਂ ਸ਼੍ਰੀ ਕਾਲਤਖਬ ਸਾਹਿਬ ਦੇ ਅਰਦਾਸ ਬੇਨਤੀ ਕਰਕੇ ਇਹ ਭਰਤੀ ਦਾ ਕੰਮ ਸ਼ੁਰੂ ਕੀਤਾ ਬਹੁਤ ਵੱਡਾ ਸਹਿਯੋਗ ਲੋਕਾਂ ਵੱਲੋਂ ਮਿਲ ਰਿਹਾ ਲੱਖਾਂ ਦੀ ਗਿਣਤੀ ਦੇ ਵਿੱਚ ਤਕਰੀਬਨ 1564000 ਜਿਹੜੇ ਸਾਡੀ ਮੈਂਬਰਸ਼ਿਪ ਦੀ ਭਰਤੀ ਜਾ ਚੁੱਕੀ ਆ ਤੇ 7 ਲੱਖ ਦੀ ਹੋਰ ਡਿਮਾਂਡ ਹਜੇ ਹਜੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਥੋਂ ਇੰਨੇ ਫੋਨ ਆ ਰਹੇ ਆ ਹਜੇ ਉਹ ਭਰਤੀ ਸ਼ੁਰੂ ਹੋਣੀ ਆ ਉਹ ਆਨਲਾਈਨ ਜੋ ਵੀ ਅਸੀਂ ਪ੍ਰਬੰਧ ਕਰਨਾ ਉਹ ਵੱਖਰਾ ਵਾ ਕਿ ਜਾਣੀ ਅੱਜ ਤੋਂ ਬਾਅਦ ਜਿਹੜੀ ਅੱਜ ਇਸ ਭਰਤੀ ਕਮੇਟੀ ਰਾਹੀਂ ਜਿਹੜੇ ਪੰਜਾਬੀ ਨੇ ਸਿੱਖ ਨੇ ਹੋਰ ਵੱਖ-ਵੱਖ ਧਰਮਾਂ ਦੇ ਲੋਕ ਨੇ ਜਿਹੜੇ ਉਹ ਉਹ ਮੈਂਬਰ ਬਣ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੋ ਬਹੁਤ ਵੱਡਾ ਹੁਦਾਰਾ ਜਿਹੜਾ ਇਹ ਲੋਕਾਂ ਨੂੰ ਮਿਲ ਰਿਹਾ ਵਾ ਸੋ ਇਸ ਲਈ ਜਿਹੜੀ ਸਾਡੀ ਡਿਊਟੀ ਲੱਗੀ ਆ ਸਾਡੀ ਡਿਊਟੀ ਕੀ ਲੱਗੀ ਆ ਦੇਖੋ ਸਾਡਾ ਕੋਈ ਸਵਾਰਥ ਨਹੀਂ ਇੱਕ ਪੰਥ ਦਾ ਕਾਰਜ ਆ ਧਰਮ ਦਾ ਕਾਰਜ ਆ ਸਾਡੀਆਂ ਜੇ ਤੁਸੀਂ ਆਪਣੀਆਂ ਜਿਹੜੀਆਂ ਸੰਸਥਾਵਾਂ ਨੇ ਸਿੱਖ ਕੌਮ ਦੀ ਸੰਸਥਾਵਾਂ ਚਾਹੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ ਜੇ ਇਹਨਾਂ ਦੀ ਮਰਿਆਦਾ ਬਹਾਲ ਰੱਖਣੀ ਚਾਹੁੰਦੇ ਹੋ ਤਾਂ ਸਮੁੱਚੇ ਪਸਦਰਦੀਆਂ ਨੂੰ ਸਮੁੱਚੇ ਪੰਜਾਬੀਆਂ ਨੂੰ ਸਮੁੱਚੇ ਸਿੱਖ ਕੌਮ ਨੂੰ ਨੌਜਵਾਨਾਂ ਨੂੰ ਖਾਸ ਤੌਰ ਤੇ ਮੈਂ ਅਪੀਲ ਕਰਦਾ ਕਿ ਇੱਕ ਧਰਮ ਦਾ ਕਾਰਜ ਆ ਪੰਥ ਦਾ ਕਾਰਜ ਆ ਤੁਸੀਂ ਇਹ ਸਕਾਰਜ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਆਪ ਅੱਗੇ ਲੱਗ ਕੇ ਇਸ ਭਾਰਤੀ ਮਹਿੰਮ ਨੂੰ ਇੱਕ ਲਹਿਰ ਰੂਪ ਦੇ ਕੇ ਇਸ ਨੂੰ ਕਾਮਯਾਬ ਕਰੋ ਤਾਂ ਜੋ ਵੱਧ ਤੋਂ ਵੱਧ ਅਸੀਂ ਮੈਂਬਰ ਬਣਾ ਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਆ ਜਿਹੜੀ ਡੈਲੀਗੇਟ ਤੋਂ ਕਿ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਨੂੰ ਦੇ ਸਕੀਏ ਇਹ ਸਾਡੀ ਜਿਹੜੀ ਇਹ ਸੇਵਾ ਲੱਗੀ ਹੈ ਸਾਡੀ ਦਾ ਸਾਡਾ ਤਾਂ ਸਿਰਫ ਇਹ ਫਰਜ਼ ਆ ਜਿਹੜੀ ਇਹ ਪੰਜ ਮੈਂਬਰੀ ਦਾ ਕਿ ਅਸੀਂ ਆਪਣੀ ਡਿਊਟੀ ਨੂੰ ਨਿਭਾ ਕੇ ਇੱਕ ਲੀਡਰਸ਼ਿਪ ਯੋਗ ਲੀਡਰਸ਼ਿਪ ਪੰਥ ਪ੍ਰਵਾਨਿਤ ਲੀਡਰਸ਼ਿਪ ਅਸੀਂ ਕੌਮ ਦੇ ਹਵਾਲੇ ਕਰਦੀਏ ਸੋ ਗੁਰੂ ਸਾਹਿਬ ਮਿਹਰ ਕਰਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਕਿ ਸਾਨੂੰ ਸਮਤ ਬਖਸ਼ਣ ਪੂਰੀ ਇਮਾਨਦਾਰੀ ਦੇ ਨਾਲ ਪਾਰਦਰਸ਼ੀ ਢੰਗ ਦੇ ਨਾਲ ਅਸੀਂ ਇਸ ਕਾਰਜ ਨੂੰ ਨੇਪਰੇ ਚਾੜ੍ਹ ਲੀਏ ਅਸੀਂ ਪੰਥ ਦੇ ਹਵਾਲੇ ਕਰਕੇ ਸ੍ਰੀ ਕਾਲਪੁਰਖ ਸਾਹਿਬ ਦੇ ਅਰਧਾ ਸਵੀੰਤੀ ਕਰਕੇ ਆਪਣੀ ਇਸ ਜ਼ਿੰਮੇਵਾਰੀ ਨੂੰ ਨੇਪਰੇ ਚਾੜ੍ਹ ਦਈਏ ਗੁਰੂ ਸਾਹਿਬ ਮਿਹਰ ਕਰਨ ਅ ਦੋ ਦਿਨ ਪਹਿਲਾਂ ਇੱਕ ਧੜੇ ਵੱਲੋਂ ਬੋਗਸ ਭਾਤੀ ਕਰਕੇ ਜਿਹੜਾ ਆਪਣਾ ਇੱਕ ਪ੍ਰਧਾਨ ਚੁਣਿਆ ਗਿਆ ਜੋ ਸ੍ਰੀ ਕਾਲਪੁਰਖ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ ਸੋ ਫੈਸਲੇ ਪੰਥ ਨੇ ਕਰਨੇ ਨਹੀਂ ਫੈਸਲੇ ਕੌਮ ਨੇ ਕਰਨੇ ਨਹੀਂ ਸੋ ਇਸ ਲਈ ਪਿਛਲੇ ਸਮੇਂ ਦੇ ਵਿੱਚ ਸਿੰਘ ਸਾਹਿਬਾਨ ਹਟਾਇਆ ਗਿਆ ਤਕੀ ਦੇ ਨਾਲ ਬਹੁਤ ਸਾਰੇ ਉਹਨਾਂ ਦੀ ਕਤਲ ਕਸ਼ੀ ਝੂਠੇ ਇਲਜ਼ਾਮਾਂ ਦੇ ਨਾਲ ਕੀਤੀ ਗਈ ਜਿਸ ਕਰਕੇ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਰੋਸਾ ਸੋ ਇਸ ਲਈ ਇਹ ਸਾਰੇ ਫੈਸਲੇ ਹੁਣ ਪੰਥ ਨੇ ਕਰਨੇ ਨੇ ਅਸੀਂ ਆਪਣੀ ਡਿਊਟੀ ਨਿਭਾ ਦੇਣੀ ਆ ਇਸ ਭਾਰਤੀ ਨੂੰ ਰੋਕਣ ਲਈ ਬੜੇ ਯਤਨ ਕੀਤੇਗੇ ਆਉਣਲੇ ਸਮੇਂ ਵਿੱਚ ਵੀ ਕੀਤੇ ਜਾਣਗੇ ਸੋ ਅਸੀਂ ਸਾਡੇ ਵੱਲੋਂ ਕੋਈ ਵੀ ਟਿਰ ਨਹੀਂ ਅਸੀਂ ਸਮੁੱਚੀ ਸੇ ਕੌਮ ਦੀਆਂ ਭਾਵਨਾਵਾਂ ਅਨੁਸਾਰ ਕੰਮ ਕਰ ਰਹੇ ਤੇ ਕਰਦੇ ਰਹਿਾਂਗੇ ਇਸ ਲਈ ਤੁਸੀਂ ਸਾਡੇ ਸਾਡਾ ਡਟ ਕੇ ਸਾਥ ਦਿਓ ਸਹਿਯੋਗ ਦਿਓ ਤਾਂ ਜੋ ਇਹ ਜਿਹੜਾ ਭਰਤੀ ਦਾ ਕੰਮ ਨਿਪਟੇ ਜਾੜਾ ਜਾ ਸਕੇ ਤੇ ਸ਼੍ਰੀ ਕਾਪਟਕ ਸਾਹਿਬ ਦੇ ਹੁਕਮ ਨਾਮੇ ਦੇ ਇਨ ਬਿਨ ਪਾਲਣਾ ਕੀਤੀ ਜਾ ਸਕੇ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ